ਕੀ ਲੱਗਦਾ ਜੀ, ਇਸ ਵਾਰ ਕੌਣ ਬਾਜੀ ਮਾਰ ਸਕਦਾ ਖਡੂਰ ਸਾਹਿਬ ਤੋਂ? ਆਪਣੀ ਸੋਚ ਦੱਸੋ ਜੋ ਵੀ ਹੈਗੀ ਤੁਹਾਡੀ।
ਅੰਮ੍ਰਿਤਪਾਲ।
ਮਹਾਰਾਜ ਤੁਹਾਡੇ ਸਾਹਮਣੇ ਹੀ ਗਿਆ ਵਾ ਜੀ, ਪੂਰਾ ਜ਼ੋਰ ਸ਼ੋਰ ਪੂਰਾ ਚੱਲ ਰਿਹਾ, ਸੰਗਤਾਂ ਦਾ ਵੀ ਨਾਲ ਪੂਰਾ ਸਮਰਥ ਕਰ ਰਹੀ। ਮੈਂ ਆਹ ਵੇਖ ਕੇ ਹੈਰਾਨ ਹੈਗਾ ਵਾਂ।
ਕੀ ਲੱਗਦਾ ਜੀ, ਖਡੂਰ ਸਾਹਿਬ ਦੀ ਹਵਾ ਇਸ ਵਾਰ ਕੀ ਕਹਿੰਦੀ ਹੈ?
ਮਹਾਰਾਜ ਬਹੁਤ ਤੇਜ਼ੀ ਨਾਲ ਜਾ ਰਿਹਾ ਅੰਮ੍ਰਿਤਪਾਲ ਅੱਗੇ।
ਮਹਾਰਾਜ ਆ।
ਮਹਾਰਾਜ ਜਾਣੀ ਜਾਣ।
ਹਾਂਜੀ।
ਬਾਕੀ ਪਾਰਟੀਆਂ ਬਾਈ ਵੱਡੀਆਂ ਪੁਰਾਣੀਆਂ ਪਾਰਟੀਆਂ ਜੀ।
ਹਾਂਜੀ, ਬਾਕੀ ਪਾਰਟੀਆਂ ਨਹੀਂ ਜੀ, ਬਾਕੀ ਪਾਰਟੀਆਂ ਨੇ ਕੋਈ ਕੀਤਾ ਨਹੀਂ ਭਾਈ।
ਇਹ ਤਾਂ ਹੁਣ ਦੇਖੋ ਦੁਨੀਆ ਤੇ ਆ ਵੀ ਦੁਨੀਆ ਕਿਹੜੇ ਪਾਸੇ ਜਾਂਦੀ।
ਇਸ ਸਮੇਂ ਤਰਨਤਾਰਨ ਸਾਹਿਬ ਬਾਜ਼ਾਰ ਦੇ ਵਿੱਚੋਂ ਇੱਕ ਰੈਲੀ ਨੁਮਾ ਰੋਡ ਸ਼ੋਅ ਕੱਢਿਆ ਜਾ ਰਿਹਾ ਭਾਈ amritpal singh ਹੋਰਾਂ ਦੇ ਸਮਰਥਕਾਂ ਦੇ ਵੱਲੋਂ, ਪਰ ਲੋਕਲ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਲੱਗਦਾ ਜੀ, ਇਸ ਵਾਰ ਕੌਣ ਬਾਜੀ ਮਾਰ ਸਕਦਾ ਖਡੂਰ ਸਾਹਿਬ ਤੋਂ?
ਹਮ ਕੀ ਬਤਾਏਂ।
ਆਪਣੀ ਸੋਚ ਦੱਸੋ ਜੋ ਵੀ ਹੈਗੀ ਤੁਹਾਡੀ।
ਅੰਮ੍ਰਿਤਪਾਲ।
ਤੁਹਾਨੂੰ ਵੀ amritpal singh ਲੱਗਦਾ ਹੈ? ਕਿਉਂ ਲੱਗਦਾ ਹੈ ਜੀ?
नशा के विरोध में, नशा के विरोध में।
ਨਸ਼ੇ ਦੇ ਵਿਰੋਧ ਚ?
बिल्कुल।
ਸਰਕਾਰਾਂ ਵੱਡੇ ਤੰਤਰ ਹੈ ਜੀ, ਉਹ ਕਹਿੰਦੇ ਅਸੀਂ ਨਸ਼ਾ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਕੀਤਾ ਹੈ।
बदलाव आना चाहिए।
ਆਉਣਾ ਚਾਹੀਦਾ।
बिल्कुल।
ਤੁਸੀਂ ਵੀ ਸੋਚਦੇ ਹੋ, ਪਰ ਉਹ ਕਹਿੰਦੇ ਜੀ ਇਹ ਤਾਂ ਵਿਰੋਧੀ ਹੈ ਜੀ, ਇਹ ਤਾਂ ਤੱਤੀਆਂ ਗੱਲਾਂ ਕਰਦੇ, ਇਦਾਂ ਦੀ ਗੱਲਾਂ ਚੱਲੀਆਂ ਜੀ।
चलो, जो अच्छे काम करते हैं उसका विरोध होता ही होता है।
ਚੰਗੇ ਕੰਮ ਕਰਨ ਵਾਲਿਆਂ ਦਾ ਵਿਰੋਧ ਹੁੰਦਾ ਹੈ। ਸੋ ਪੰਡਿਤ ਜੀ ਨੇ ਕਿਹਾ। ਸੋ ਦੁਕਾਨਦਾਰਾਂ ਤੋਂ ਪੁੱਛਦੇ, ਬਾਈ ਕੀ ਲੱਗਦਾ ਇਸ ਵਾਰ ਕੌਣ ਖਡੂਰ ਸਾਹਿਬ ਤੋਂ ਬਾਜੀ ਮਾਰ ਸਕਦਾ?
ਮਹਾਰਾਜ ਤੁਹਾਡੇ ਸਾਹਮਣੇ ਹੀ ਗਿਆ ਵਾ ਜੀ, ਪੂਰਾ ਜ਼ੋਰ ਸ਼ੋਰ ਪੂਰਾ ਚੱਲ ਰਿਹਾ, ਸੰਗਤਾਂ ਦਾ ਵੀ ਨਾਲ ਪੂਰਾ ਸਮਰਥ ਕਰ ਰਹੀ। ਮੈਂ ਆਹ ਵੇਖ ਕੇ ਹੈਰਾਨ ਹੈਗਾ ਵਾਂ।
ਤੁਸੀਂ ਮਾਹੌਲ ਦੇਖ ਕੇ ਕਹਿ ਰਹੇ ਹੋ ਜਾਂ ਆਪਣੀ ਤੁਹਾਡੇ ਮਨ ਦੀ ਇੱਛਾ?
ਇੱਛਾ ਵੀ ਕਹਿ ਸਕਦੇ ਹੋ ਕਿ ਜੋ ਜੋ ਜੂਸ ਹੈਗਾ ਸਾਰਾ ਹੀ ਲੱਗਾ ਹੈ ਜਰੂਰ, ਸਾਰੇ ਹੀ ਆ, ਜਿਨ੍ਹਾਂ ਨੂੰ ਪੁੱਛੀਦਾ ਸਾਰੇ ਹੀ ਆਪ ਬਹੁਤ ਕਹਿ ਰਿਹਾ ਕਿ ਜੋਸ਼ ਪੂਰਾ ਹੈਗਾ ਵਾ।
ਸਿਰਫ ਯੂਥ ਜਾਂ ਫਿਰ ਬਜ਼ੁਰਗ ਵੀ ਸੋਚ ਰਹੇ ਆ?
ਬਜ਼ੁਰਗ ਦੇ ਨਾਲ ਪਲੱਸ ਹੈਗਾ ਹੀ ਆ, ਯੂਥ ਦੇ ਨਾਲ ਹੀ ਆ ਜੋ ਨਾ ਵੇਖ ਰਹੇ, ਪਰ ਯੂਥ ਜ਼ਿਆਦਾ ਵਾ ਫੋਰਡ ਕਰ ਰਿਹਾ ਇਸ ਦੇ ਕਰਕੇ।
ਸੋ ਬਜ਼ੁਰਗਾਂ ਦੇ ਨਾਲ ਯੂਥ ਇਕੱਠੇ ਹੀ ਇਹ ਸੋਚ ਰਹੇ ਆ। ਬਾਬਾ ਜੀ ਕਿਵੇਂ ਹੋ ਜੀ, ਠੀਕ ਹੋ? ਕੀ ਲੱਗਦਾ ਇਸ ਵਾਰ ਕੌਣ ਬਾਜੀ ਮਾਰ ਸਕਦਾ ਜੀ?
ਹਾਂਜੀ।
ਕੌਣ ਬਾਜੀ ਮਾਰ ਸਕਦਾ ਇਸ ਵਾਰ ਚੋਣਾਂ 'ਚ?
ਹੋਏ ਹੋਏ ਹੋਏ।
ਕੌਣ ਜੀ?
ਹਾਕੀ ਦਾ ਅਮਰਜੀਤ ਸਿੰਘ।
amritpal singh. ਠੀਕ ਹੈ ਜੀ। ਸੋ ਲੋਕਲ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ। ਬਾਈ ਜੀ, ਇੱਥੇ ਦੇ ਰਹਿਣ ਵਾਲੇ ਹੋ, ਲੋਕਲ ਹੋ ਤੁਸੀਂ? ਕੀ ਲੱਗਦਾ ਕੌਣ ਬਾਜੀ ਮਾਰ ਸਕਦਾ ਖਡੂਰ ਸਾਹਿਬ ਤੋਂ ਇਸ ਵਾਰ?
ਵੇਖੋ ਜੀ, ਇਹਦੇ ਪ੍ਰਮਾਤਮਾ ਦੇ ਹੱਥ ਵਸ ਹੈਗੀ ਜੀ।
ਹਾਂਜੀ।
ਪ੍ਰਮਾਤਮਾ ਦੇ ਹੱਥ ਵਸ ਜੋ ਕੁਝ ਹੈਗਾ।
ਪਰਮਾਤਮਾ ਦੇ ਹੱਥ ਵੱਸ।
ਹਾਂਜੀ ਹਾਂਜੀ, ਐਸੇ
ਇਹ ਕਹਿੰਦੇ ਪਰਮਾਤਮਾ ਦੇ ਹੱਥ ਵੱਸ ਆ। ਬਾਈ ਕਿਵੇਂ ਹੋ, ਠੀਕ ਹੋ ਜੀ? ਕੀ ਲੱਗਦਾ ਇਸ ਵਾਰ ਕੌਣ ਬਾਜੀ ਮਾਰ ਸਕਦਾ ਖਡੂਰ ਸਾਹਿਬ ਤੋਂ?
ਕਹਿ ਨਹੀਂ ਸਕਦੇ ਕੋ।
ਕੁਝ ਕਿਹਾ ਨਹੀਂ ਜਾ ਸਕਦਾ। ਸਰਦਾਰ ਸਾਹਿਬ ਕੀ ਹਾਲ ਹੈ ਜੀ?
ਸੋ ਬਾਈ, ਕੀ ਲੱਗਦਾ ਇਸ ਵਾਰ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰ ਸਕਦਾ ਹੈ?
ਪੱਕਾ ਨਹੀਂ ਪਤਾ।
ਕੁਝ ਨਹੀਂ ਕਿਹਾ ਜਾ ਸਕਦਾ।
ਹਾਂਜੀ।
ਮਾਤਾ ਜੀ, ਕੁਝ ਦੱਸ ਸਕਦੇ ਹੋ ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ ਹੈ?
ਭਾਈ ਸਾਹਿਬ, ਇਹਨਾਂ ਗੱਲਾਂ ਵੱਲ ਮੈਂ ਕਦੀ ਨੌਲੇਜ ਨਹੀਂ ਰੱਖੀ।
ਇਸ ਗੱਲ ਦੀ ਕਹਿੰਦੇ ਨੌਲੇਜ ਅਸੀਂ ਨਹੀਂ ਰੱਖਦੇ। ਸੋ ਇੱਧਰ ਜਾਣਨ ਦੀ ਕੋਸ਼ਿਸ਼ ਕਰਦੇ। ਕਿਵੇਂ ਹੋ ਜੀ, ਠੀਕ ਹੋ? ਕੀ ਲੱਗਦਾ ਜੀ ਖਡੂਰ ਸਾਹਿਬ ਦੀ ਹਵਾ ਇਸ ਵਾਰ ਕੀ ਕਹਿੰਦੀ ਹੈ?
ਮਹਾਰਾਜ, ਬਹੁਤ ਤੇਜ਼ੀ ਨਾਲ ਜਾ ਰਿਹਾ ਅੰਮ੍ਰਿਤਪਾਲ ਅੱਗੇ।
amritpal singh ਅੱਗੇ ਜਾ ਰਹੇ।
ਹਾਂਜੀ, ਬਹੁਤ ਦੁਨੀਆ ਪਿੱਛੇ ਤੇ ਚੰਗਾ ਕੰਮ ਕਰ ਰਿਹਾ।
ਪਰ ਵੱਡੀਆਂ ਪਾਰਟੀਆਂ ਜੀ, ਹੋਰ ਪਾਰਟੀਆਂ ਵੀ ਹੈਗੀਆਂ ਜੀ, ਉਹਨਾਂ ਦੇ ਉਮੀਦਵਾਰ ਵੱਡੇ ਪੁਰਾਣੇ ਉਮੀਦਵਾਰ ਹੈ ਜੀ।
ਉਹ ਹੁਣ ਉਹਨਾਂ ਦੀ ਮਰਜ਼ੀ ਆ, ਵੈਸੇ ਹਵਾ ਤੇ ਇਹਦੀ ਆ ਜ਼ਿਆਦਾ।
ਹਵਾ amritpal singh ਦੀ ਹੈ, ਬਾਕੀ ਲੋਕਾਂ ਦੀ ਮਰਜ਼ੀ। ਬਾਈ ਜੀ, ਕਿਵੇਂ ਹੋ, ਠੀਕ ਹੋ ਜੀ? ਭਾਜੀ, ਕੀ ਲੱਗਦਾ ਇਸ ਵਾਰ ਕੌਣ ਅੱਗੇ ਜਾ ਸਕਦਾ ਹੈ? ਬਾਈ ਜੀ, ਤੁਸੀਂ ਕੀ ਸਮਝਦੇ ਹੋ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰ ਸਕਦਾ?
ਕਹਿ ਨਹੀਂ ਸਕਦੇ ਭਾਈ ਕੋਈ, ਰਲਿਆ ਮਿਲਿਆ ਜਾਂ ਫਸਵਾਂ ਫਾਰਮ।
ਕਿਹਾ ਨਹੀਂ ਜਾ ਸਕਦਾ। ਰਲਿਆ ਮਿਲਿਆ ਤੇ ਫਸਵਾਂ ਮਾਹੌਲ ਹੈ। ਸਿੰਘ ਸਾਹਿਬ, ਕੀ ਲੱਗਦਾ ਖਡੂਰ ਸਾਹਿਬ ਤੋਂ ਅੱਗੇ ਕੌਣ ਜਾ ਸਕਦਾ ਇਸ ਵਾਰ?
ਅੰਮ੍ਰਿਤਪਾਲ ਹੀ ਆਊਗਾ।
ਅੰਮ੍ਰਿਤਪਾਲ ਜੀ। ਸੋ ਇੱਧਰ ਵੀ ਖੜੇ ਆ ਜੀ ਸਿੰਘ ਸਾਹਿਬ, ਕਿਵੇਂ ਹੋ ਜੀ, ਠੀਕ ਹੋ? ਕੰਮ ਕਾਰ ਵਧੀਆ? ਕਾਹਦਾ ਕੰਮ ਕਰਦੇ ਹੋ?
ਰੱਖਿਆ ਬਣਾ।
ਰਕਸ਼ਾ ਚਲਾਉਂਦੇ ਜੀ। ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰ ਸਕਦਾ ਇਸ ਵਾਰ?
ਮਹਾਰਾਜ ਆ।
ਮਹਾਰਾਜ ਜਾਣੀ ਜਾਣ।
ਹਾਂਜੀ।
ਇਹ ਕਹਿੰਦੇ ਮਹਾਰਾਜ ਜਾਣੀ ਜਾਣ। ਸਤਿ ਸ਼੍ਰੀ ਅਕਾਲ ਜੀ। ਕੀ ਲੱਗਦਾ ਜੀ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰ ਸਕਦਾ ਜੀ?
amritpal singh.
amritpal singh ਲੱਗਦਾ ਜੀ। ਇਹ ਮਾਹੌਲ ਦੇਖ ਕੇ ਕਹਿ ਰਹੇ ਹੋ ਜਾਂ ਮਨ ਦੀ ਆਵਾਜ਼ ਹੈ?
ਮਨ ਦੀ ਆਵਾਜ਼, ਬਹੁਤ ਵੱਡੀ ਵੋਟ ਜਿੱਤੂਗਾ।
ਬਿਲਕੁਲ ਜੀ। ਸੋ ਇਹ ਬਾਜ਼ਾਰ ਦਾ ਉਹ ਹਿੱਸਾ ਜਿੱਥੇ ਲੋਕ ਖਰੀਦੋ ਫਰੋਖਤ ਵੀ ਕਰ ਰਹੇ ਆ, ਤਾਂ ਹੋਰ ਲੋਕਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕਿਵੇਂ ਹੋ?
ਹਾਂਜੀ ਹਾਂਜੀ, ਵਧੀਆ ਭਾਈ।
ਕੀ ਲੱਗਦਾ ਵੀਰ ਜੀ ਖਡੂਰ ਸਾਹਿਬ ਤੋਂ ਕੌਣ ਅੱਗੇ ਜਾ ਸਕਦਾ ਜੀ?
ਹਾਂਜੀ, ਅੰਮ੍ਰਿਤਪਾਲ ਜੀ।
amritpal singh.
ਹਾਂਜੀ ਹਾਂਜੀ।
ਬਾਕੀ ਪਾਰਟੀਆਂ ਬਾਈ ਵੱਡੀਆਂ ਪੁਰਾਣੀਆਂ ਪਾਰਟੀਆਂ ਜੀ।
ਹਾਂਜੀ, ਬਾਕੀ ਪਾਰਟੀਆਂ ਨਹੀਂ ਜੀ, ਬਾਕੀ ਪਾਰਟੀਆਂ ਨੇ ਕੋਈ ਕੀਤਾ ਨਹੀਂ ਭਾਈ, ਨਸ਼ਾ ਬੰਦ ਨਹੀਂ ਹੋਣ ਦਿਆ।
ਹੂੰ
ਬਸ ਭਾਈ।
ਤੁਹਾਨੂੰ ਕੀ ਲੱਗਦਾ ਵੀਰ ਜੀ,
ਸਹੀ ਗੱਲ, ਅੰਮ੍ਰਿਤਪਾਲ ਜੀ, ਨਸ਼ਾ ਬੰਦ ਨਹੀਂ ਹੁੰਦਾ ਪਿਆ ਜੀ ਇੱਥੇ। ਹਾਂਜੀ, ਅਸੀਂ ਜਾ ਸਕਦਾ ਅੰਮ੍ਰਿਤਪਾਲ ਜੀ।
ਕੌਣ ਜਾ ਸਕਦਾ ਅੱਗੇ? amritpal singh ਜਾ ਸਕਦਾ ਜੀ ਅੱਗੇ। ਤੇ ਇੱਥੇ ਵੀ ਦੁਕਾਨ ਦੇ ਵਿੱਚ ਵੀਰਾਂ ਨਾਲ ਗੱਲ ਕਰਦੇ। ਭਾਜੀ, ਕਿਵੇਂ ਹੋ, ਠੀਕ ਹੋ ਜੀ? ਕੀ ਲੱਗਦਾ ਇਸ ਵਾਰ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰ ਸਕਦਾ ਵੀਰ ਜੀ?
ਪਤਾ ਨਹੀਂ ਕੌਣ ਮਾਰ ਸਕਦਾ ਭਾਜੀ, ਕਹਿ ਨਹੀਂ ਸਕਦੇ ਹਾਂ।
ਕੁਝ ਨਹੀਂ ਕਿਹਾ ਜਾ ਸਕਦਾ। ਮੈਚ ਫਸਮਾ ਹੈ।
ਮੈਚ ਫਸਵਾਂ ਜਿਹਾ ਹੀ ਹੈ।
ਬਾਈ, ਤੁਹਾਡੀ ਵੋਟ ਬਣੀ ਹੈ? ਨਹੀਂ ਬਣੀ। ਸੋ ਅੰਦਰ ਵੀਰ ਹੋਰੀ ਕੰਮ ਕਰਦੇ ਆ, ਤੁਹਾਨੂੰ ਡਿਸਟਰਬ ਨਹੀਂ ਆਪਾਂ ਕਰਨਾ। ਤੇ ਇੱਧਰ ਸਰਦਾਰ ਸਾਹਿਬ ਹੋਰੀ ਬੈਠੇ। ਭਾਜੀ, ਕਿਵੇਂ ਹੋ ਜੀ? ਕੀ ਲੱਗਦਾ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰ ਸਕਦਾ ਜੀ ਇਸ ਵਾਰ?
ਵੇਖੋ ਜੀ, ਇਹ ਤੇ ਇੱਕ ਮਤਲਬ ਲੋਕਾਂ ਤੇ ਡਿਪੈਂਡ ਕਰਦਾ ਕੀ ਸੋਚ ਰੱਖਦੇ ਕੀ ਨਹੀਂ, ਪਰ ਆਪਾਂ ਇਹ ਕਵਾਂਗੇ ਵੀ ਕਿਸੇ ਚੰਗੇ ਲੀਡਰ ਨੂੰ ਅੱਗੇ ਲਿਆਉਣਾ ਚਾਹੀਦਾ ਜੀ।
ਚੰਗੇ ਲੀਡਰ।
ਬਿਲਕੁਲ।
ਕੀ ਲੱਗਦਾ ਸਰਦਾਰ ਸਾਹਿਬ, ਤੁਹਾਨੂੰ ਕੀ ਲੱਗਦਾ ਜੀ, ਕੀ ਮਾਹੌਲ ਹੈ ਖਡੂਰ ਸਾਹਿਬ ਦੇ?
ਇਹ ਖਡੂਰ ਦਾ ਸਾਡਾ ਇਲਾਕਾ ਹੀ ਨਹੀਂ ਹੈਗਾ ਜੀ।
ਤੁਹਾਡਾ ਕਿਹੜਾ ਜੀ?
ਅਸੀਂ ਇੱਥੇ ਤਰਨਤਾਰਨ ਦੇ ਰਹਿਣ ਵਾਲੇ।
ਤਰਨਤਾਰਨ ਹਲਕੇ ਦੇ ਵਿੱਚ ਹੀ ਆਉਂਦਾ ਜੀ, ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਆਉਂਦਾ।
ਇਹ ਇੱਧਰ ਚਤਾਲਿਆਂ ਵੱਲ ਖਡੂਰ ਸਾਹਿਬ ਆ ਜਾਂਦਾ ਨਾ।
lok sabha ਹਲਕਾ 'ਚ 9 ਵਿਧਾਨ ਸਭਾ ਹਲਕੇ ਆਉਂਦੇ ਆ ਜੀ, ਤਰਨਤਾਰਨ ਖਡੂਰ ਸਾਹਿਬ ਦੇ ਵਿੱਚ ਹੀ ਆਉਂਦਾ। ਕੀ ਸੋਚਦੇ ਲੋਕ, ਕੀ ਲੱਗਦਾ ਤੁਹਾਨੂੰ?
ਦੇਖੋ ਭਾਜੀ, ਪਹਿਲੀ ਤਾਂ ਗੱਲ ਹੈ ਅਸੀਂ ਹੈਗੇ ਮਿਸਤਰੀ। ਮਿਸਤਰੀ
ਵੋਟ ਤਾਂ ਬਣੀ ਹੈ ਜੀ ਮਿਸਤਰੀਆਂ ਦੀ ਬਾਬਾ ਜੀ, ਵੋਟ ਤਾਂ ਬਣੀ ਹੋਣੀ ਤੁਹਾਡੀ ਵੀ।
ਹੈਂ। ਹਾਂ, ਵੋਟ ਬਣੀ ਆ ਜੀ। ਅਸੀਂ ਜਿੱਧਰ ਤੁਸੀਂ ਕਹੋ ਤਾਂ ਉੱਧਰ ਵੋਟ ਪਾ ਦੇਵਾਂਗੇ।
ਨਹੀਂ, ਅਸੀਂ ਤਾਂ ਨਹੀਂ ਕਹਿੰਦੇ ਜੀ, ਇਹ ਤਾਂ ਤੁਸੀਂ ਆਪਣੀ ਮਰਜ਼ੀ ਨਾਲ ਸੋਚ ਸਮਝ ਕੇ ਪਾਉਣੀ।
ਨਹੀਂ, ਫਿਰ ਤੁਸੀਂ ਸਿਆਣੇ ਬੰਦੇ ਆ ਨਾ, ਵੀ ਜਿਹੜਾ ਬੰਦਾ ਕੋਈ ਸਹੂਲਤ ਦਿੰਦਾ ਵੀ ਤੁਹਾਨੂੰ ਪਤਾ ਹੀ ਆ ਨਾ ਕਿਹੜਾ ਬੰਦਾ ਸਹੂਲਤ ਦਿੰਦਾ।
ਤੁਹਾਨੂੰ ਕਿਤੋਂ ਮਿਲੀ ਹੁਣ ਤੱਕ ਸਹੂਲਤ? ਕਿਸੇ ਦੇ ਉੱਤੇ ਵਿਸ਼ਵਾਸ ਹੈਗਾ ਤੁਹਾਨੂੰ ਹੁਣ ਤੱਕ, ਭਰੋਸਾ ਹੈਗਾ ਕਿਸੇ ਦੇ ਉੱਤੇ, ਕਿਸੇ ਨੇ ਤੁਹਾਡਾ ਸਵਾਰਿਆ ਕੁਝ?
ਦੇਖੋ ਭਾਜੀ, ਪਹਿਲੀ ਤਾਂ ਗੱਲ ਆ ਨਾ ਵੀ ਪਹਿਲਾਂ ਕਾਂਗਰਸ ਰਹੀ ਆ ਤੇ ਫੇਰ ਅਕਾਲੀ ਆਏ ਆ। ਕਾਂਗਰਸ ਗਈ ਤੇ ਇਹ ਆ ਗਿਆ ਆਮ ਪਾਰਟੀ ਵਾਲੇ। ਆਮ ਪਾਰਟੀ ਚਲੋ ਇਹਨੇ ਵੀ ਕੰਮ ਠੀਕ ਕੀਤੇ ਆ, ਬੱਤੀ ਕਿ 600 ਯੂਨਿਟ ਮਾਫ ਕੀਤਾ ਇਹਨੇ। ਹਾਂ, ਇਹ ਤਾਂ ਹੁਣ ਦੇਖੋ ਦੁਨੀਆ ਤੇ ਆ ਵੀ ਦੁਨੀਆ ਕਿਹੜੇ ਪਾਸੇ ਜਾਂਦੀ।
ਦੁਨੀਆ ਕਿਹੜੇ ਪਾਸੇ ਹੈ ਜੀ? ਕਿਵੇਂ ਬਜ਼ੁਰਗੋ, ਠੀਕ ਹੋ ਜੀ? ਕੀ ਲੱਗਦਾ ਜੀ, ਕੌਣ ਬਾਜੀ ਮਾਰ ਸਕਦਾ ਇਸ ਵਾਰ?
ਆਏ ਬਾਈ ਦੀ ਹੈਗੀ, ਸਾਨੂੰ ਸਾਰੇ ਇੱਕੋ ਜਿਹੇ ਆ। ਬਾਈ ਤੋਂ ਉਹਨੇ ਮਾਰਨੀ ਜਿਹਨੂੰ ਮਾਰ ਕੇ ਮਰਾਉਣੀ ਆ।
ਤੁਹਾਨੂੰ ਸਾਰੇ ਇੱਕੋ ਜਿਹੇ।
ਜਿੰਨਾ ਮਰਜੀ, ਹਾਂ, ਜਿੰਨੇ ਮਰਜੀ ਜ਼ੋਰ ਲਾਈ ਜਾਣ, ਜਿਹਨੂੰ ਉਹਨੇ ਲਿਆਉਣਾ ਉਹਨੇ ਲਿਆਉਣਾ ਅੱਗੇ। ਉਹਨੇ ਕੀ ਪਤਾ ਕਿਹੜੇ ਤੋਂ ਕੰਮ, ਕਿਹੜੇ ਤੋਂ ਕੰਮ ਆਉਂਦੇ ਤੋਂ ਕੰਮ ਲੈ ਲੈਣਾ।
ਪਰ ਵੋਟਾਂ ਤਾਂ ਲੋਕਾਂ ਨੇ ਪਾਉਣੀਆਂ ਜੀ, ਜਿਹਨੂੰ ਵੱਧ ਪੈਣ।
ਉਹ ਪਵਾ ਸਕਦਾ ਜਿੱਥੋਂ ਮਰਜੀ, ਜਿੱਧਰ ਮਰਜੀ ਪਵਾ ਸਕਦਾ, ਉਹਦੇ ਹੱਥ 'ਚ ਡੋਰ ਹੈ ਉੱਪਰ ਵਾਲੇ ਦੇ 'ਚ।
ਅੱਛਾ ਜੀ, ਤੁਸੀਂ ਸਿੱਧਾ ਕਨੈਕਸ਼ਨ ਉੱਪਰ ਹੀ ਦੇਖਦੇ ਹੋ।
ਵਾਹਿ ਦੋ ਉੱਪਰ ਵਾਲੇ ਦੇ ਰੱਖੀ ਆ ਭਰੋਸਾ ਵਿਸ਼ਵਾਸ।
ਬਿਲਕੁਲ ਜੀ, ਸੋ ਭਰੋਸਾ ਤਾਂ ਉੱਥੇ ਹੀ ਆ, ਤਾਂ ਉੱਤੇ ਹੀ ਭਰੋਸਾ ਰੱਬ ਦੇ ਉੱਤੇ ਹੀ ਸਿੱਟਿਆ ਹੋਇਆ। ਬਾਬਾ ਜੀ, ਕਿਵੇਂ ਹੋ ਜੀ? ਕੀ ਲੱਗਦਾ ਜੀ, ਖਡੂਰ ਸਾਹਿਬ ਤੋਂ ਇਸ ਵਾਰ ਕੌਣ ਬਾਜੀ ਮਾਰ ਸਕਦਾ ਬਾਬਾ ਜੀ?
ਬਾਬਾ ਜੀ, ਸਭ ਫਸਵਾਂ ਹੀ ਆ ਕੰਮ, ਕੋਈ ਕਹਿ ਨਹੀਂ ਸਕਦੇ ਕਿਸੇ ਦਾ।
ਕਿਹਾ ਨਹੀਂ ਜਾ ਸਕਦਾ। ਸੋ ਕਿਹਾ ਨਹੀਂ ਜਾ ਸਕਦਾ, ਬਹੁਤ ਸਾਰੇ ਲੋਕਾਂ ਦੀ ਰਾਏ ਇਹ ਇੱਥੇ ਮਿਲਦੀ ਜਾਪਦੀ ਹੈ, ਪਰ ਇੱਕ ਵੱਡਾ ਰੋਡ ਸ਼ੋਅ ਜੋ ਇੱਥੋਂ ਲੰਘਦਾ ਹੋਇਆ ਦਿਖਾਈ ਦਿੱਤਾ, ਉਸ ਦਾ ਜੋਸ਼, ਉਹ ਲੋਕ ਕਹਿ ਰਹੇ ਆ ਕਿ ਭਾਈ amritpal singh ਅੱਗੇ ਜਾਣਗੇ, ਪਰ ਲੋਕਾਂ ਦੀ ਨਾਲ ਗੱਲ ਕਰਦੇ ਆ ਤਾਂ ਲੋਕ ਗੱਲ ਗੋਲਮੋਲ ਵੀ ਦੱਸਦੇ ਹੋਏ ਨਜ਼ਰ ਆਉਂਦੇ ਆ ਕਿ ਕੁਝ ਕਿਹਾ ਨਹੀਂ ਜਾ ਸਕਦਾ ਕੌਣ ਅੱਗੇ ਜਾ ਸਕਦਾ ਹੈ, ਪਰ 4 ਤਰੀਕ ਤੈਅ ਕਰੇਗੀ ਕਿ ਆਖਰ ਲੋਕ ਕਿਸ ਨੂੰ ਫਤਵਾ ਦਿੰਦੇ ਨੇ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel.